ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਲੂਕੇ ਦੇ ਵਿੱਚ। ਮਲੂਕਾ ਪਿੰਡ ਆ ਜਿਹੜਾ ਜ਼ਿਲ੍ਹੇ ਬਠਿੰਡੇ ਦਾ ਮਨਮੱਤਾ ਨਗਰ ਆ ਇਹ ਮਿੱਤਰੋ, ਤੇ ਇਹ ਪਿੰਡ ਬਾਜੇਖਾਨੇ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਆਉਂਦਾ ਵਾ। ਉਹ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਮਿੱਤਰੋ 7 ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਪਿੰਡ ਮਲੂਕਾ ਆਉਂਦਾ ਵਾ। ਮਲੂਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਕੰਨਿਆ ਸਰਕਾਰੀ ਸਕੂਲ ਦੇ ਕੋਲੇ ਆ ਕੇ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲੈਣਾ ਵਾ। ਉਸ ਸਕੂਲ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਘਰ ਆ। ਜਾਨਵਰ ਤੁਹਾਡੀ ਕਚਹਿਰੀ ਦੇ ਵਿੱਚ ਪੰਜ, ਜਿਹੜੇ ਭਰਾ ਝੋਟੀਆਂ ਕੱਟੀਆਂ ਲੱਭਦੇ ਫਿਰਦੇ ਆ ਉਹ ਭੈਣ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਓ ਜਾਣਕਾਰੀ ਲੈਣੇ ਇਹਨਾਂ ਦੇ ਬਾਰੇ ਆਪਾਂ ਭੈਣ ਤੋਂ, ਸਾਰੀਆਂ ਕੱਟੀਆਂ ਵਿਖਾਉਣੇ ਆ ਤੁਹਾਨੂੰ। ਆਜੋ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਭੈਣੇ?
ਠੀਕ ਠਾਕ ਵੀਰੇ, ਵਧੀਆ।
ਠੀਕ ਆ ਭੈਣੇ, ਪਹਿਲਾਂ ਵਾਲੇ ਜਾਨਵਰ ਵੇਚ ਗਏ ਸੀ ਸਾਰੇ?
ਹਾਂਜੀ, ਉਹਦਾ ਅੱਧਾ ਘੰਟਾ ਵੀ ਨਹੀਂ ਰਹੇ।
ਠੀਕ ਆ ਭੈਣੇ, ਠੀਕ ਆ। ਐਤਕੀ ਫਿਰ ਕੱਟੀਆਂ ਦਾ ਲੈ ਆਂਦਾ ਲਾਟ ਹੈ?
ਹਾਂਜੀ।
ਠੀਕ ਆ ਭੈਣੇ, ਅੱਜ ਪੰਜ ਕੱਟੀਆਂ ਆਪਣੇ ਕੋਲੇ ਹਨਾ ਭੈਣੇ?
ਹਾਂਜੀ ਹਾਂਜੀ ਵੀਰੇ।
ਠੀਕ ਆ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਆ ਨੀਲੀ ਦੀ ਕੱਟੀ ਆ ਭੈਣੇ, ਇਹ ਕਿੰਨੀ ਉਮਰ ਦੀ ਹੋਊਗੀ?
ਇਹ 13-14 ਮਹੀਨਿਆਂ ਦੀ ਹੋਈ ਆ।
13-14 ਮਹੀਨੇ ਦੀ, ਇੰਨੀ ਉਨੀ ਉਮਰ ਦੀਆਂ ਹੀ ਆ ਸਾਰੀਆਂ ਉਮਰ ਦੇ ਚਾਰੇ ਹਨਾ?
ਸਾਰੀਆਂ? ਹਾਂ, ਚਾਰੇ ਇਹ ਇੰਨੇ 13, 14, 15 ਮਹੀਨਿਆਂ ਦੇ ਬਸ।
ਠੀਕ ਆ ਭੈਣੇ, ਠੀਕ ਆ। ਇਹਦੇ ਟੇਢੀ ਧਾਰੀ ਭੈਣੇ, ਇਹ ਤੋਰ ਦਿਓ ਮਾੜੀ ਜੀ, ਖੋਲ ਦਿਓ ਬੱਲੀ ਚ ਕੱਟੀ, ਇਹ ਖੋਲ ਦਿਓ, ਦੂਜੀਆਂ ਤਾਂ ਭਾਵੇਂ ਆਪਾਂ ਰਹਿਣ ਹੀ ਦੇਵਾਂਗੇ, ਕੋਈ ਗੱਲ ਨਹੀਂ। ਲੈ ਮਿੱਤਰੋ, ਕਿਉਂਕਿ ਇਹਦੀ ਧਾਰੀ ਬੜੀ ਕਮਾਲ ਆ, ਇਹਦੇ ਪੈਰਾਂ ਤੇ ਨਿਸ਼ਾਨ, ਇਹਦੀ ਬਰੀਕੀ ਹਰ ਪੱਖ ਤੋਂ, ਮਜ਼ਬੂਤੀ ਵਾਲੇ ਪੱਖ ਤੋਂ ਕੋਕੇ ਜੜਦੀ ਆ ਕਰਮਾਂ ਵਾਲੀ। ਇਹਨੇ ਤਿਆਰ ਹੋਣਾ ਵਾ ਹੌਲੀ ਹੌਲੀ। ਇਹਨੂੰ ਬੋਰੀ ਇੱਕ ਫੀਡ ਦੀ ਖਵਾ ਲਿਆ ਜੇ, ਜਦੋਂ ਬੋਰੀ ਫੀਡ ਦੀ ਖੜ ਗਈ ਫਿਰ ਇਹਨੇ ਮੇਲੇ ਮੇਲੇ ਕਰਨਾ ਵਾ, ਤੇ ਮੇਲਿਆਂ ਦੇ ਵਿੱਚ ਕੋਈ ਪਤਾ ਨਹੀਂ ਇਹਨੇ ਕੀ ਕਰਕੇ ਆ ਜਾਣਾ। ਬਰੀਕੀ ਚੰਗੀ ਆ ਕੱਟੀ ਦੇ ਵਿੱਚ, ਧੁੰਨ ਵਾਲੀ ਨੀਲੀ ਰਾਵੀ ਦੀ ਕੱਟੀ ਆ। ਲੈ ਵੀ ਪੁੱਤ, ਇਹਦੀ ਧੁੰਨ ਵਾਲੀ ਬਰੀਕੀ ਜ਼ਰੂਰ ਵਿਖਾਈ, ਇਹਦੇ ਕੱਟ ਤੇ ਜਾ ਕੇ ਕੈਮਰੇ ਦਾ ਫੋਕਸ ਜ਼ਰੂਰ ਕਰੀ, ਇਹਦੀਆਂ ਅੱਖਾਂ ਜ਼ਰੂਰ ਵਿਖਾ ਦੇ ਮੇਰਾ ਵੀਰ ਬਣ ਕੇ, ਕਿਉਂਕਿ ਕੱਟੀ ਦੀਆਂ ਅੱਖਾਂ ਬੜੀਆਂ ਕਮਾਲ ਆ। ਇਹਦੇ ਵਿੱਚ ਬਰੀਕੀ ਚੰਗੀ ਆ, 13-14 ਮਹੀਨਿਆਂ ਦੀ ਸਾਰੀ ਇਹਦੀ ਉਮਰ ਆ। ਦੰਦਾਂ ਤੋਂ ਇਹ ਹਜੇ ਖੀਰੀ ਆ, ਹਜੇ ਇਹਨੇ ਮਿੱਤਰੋ ਭਰਨਾ ਵਾ, ਇਹਨੇ ਦੋ ਬੋਰੀਆਂ ਫੀਡ ਦੀਆਂ ਖਾ ਕੇ ਫਿਰ ਝੋਟੀ ਟਿਕਾਣੇ ਦੀ ਬਣਨਾ ਵਾ। ਇਹਦਾ ਰੇਟ ਕੀ ਭੈਣੇ ਹੋਊਗਾ?
ਰੇਟ ਵੀਰੇ 35 ਦੀਆਂ ਦੇ ਦਾਂਗੇ, 35 35 ਦੀਆਂ ਚਾਰੇ ਹੀ।
35-35 ਹਜ਼ਾਰ ਦਾ ਚਾਰਾਂ ਦਾ ਮੁੱਲ ਆ। ਠੀਕ ਆ ਭੈਣੇ, ਲੈ ਜਿਹੜਾ ਮਰਜ਼ੀ ਜਿਹੜੀ ਜਾਵੇ ਹਨਾ ਭੈਣੇ?
ਹਾਂ।
ਆਹ ਦੋ ਨੰਬਰ ਤੇ ਕੱਟੀ ਆ ਜਿਹੜੀ, ਇਹਦੀ ਵੀ ਮਿੱਤਰੋ ਇੱਥੇ ਜੇ 13 ਕੁ ਮਹੀਨਿਆਂ ਦੇ ਆਸੇ ਪਾਸੇ ਜਿਹੜੀ ਉਮਰ ਆ। ਸਿੰਗ ਇਹਦਾ ਵੀ ਚੰਗਾ, ਝੋਲੀ ਚੰਗੀ ਆ। ਤੋਰਨ ਨੂੰ ਆਪਾਂ ਰਹਿਣ ਦਿੰਦੇ ਆ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਤੋਰ ਤਾਰ ਚੰਗੀ ਆ, ਤੋਰ ਫੇਰ ਕੇ ਲਿਆਂਦੀਆਂ ਕਿਉਂਕਿ ਨਵਾਂ ਹਾਣ ਆ। ਤੇ ਇਹ ਜਿਹੜੀ ਕੱਟੀ ਆ ਇਹਦਾ ਰੇਟ ਵੀ 35,000 ਰੁਪਈਆ ਵਾ ਦੋ ਨੰਬਰ ਵਾਲੀ ਦਾ। ਤਿੰਨ ਨੰਬਰ ਵਾਲੀ ਕੱਟੀ ਆ ਜਿਹੜੀ, ਉਹ ਵੀ ਮਿੱਤਰੋ ਇਹਦੇ ਤੋਂ ਮਹੀਨਾ ਖੰਡ ਵੱਡੀ ਹੋ ਸਕਦੀ ਆ, ਪਰ ਸਿੰਗ ਬੜਾ ਚੰਗਾ ਵਾ, ਕਾਲੀ ਜੈਡ ਬਲੈਕ ਪੈਂਦੀ ਆ। ਝੋਲੀ ਝਾਲੀ ਵਿਖਾ ਦੀ ਪੁੱਤ ਇਹਦੀ ਵੀ ਥੱਲੋਂ ਕੇਰਾਂ ਦੀ, ਬਹੁਤ ਚੰਗੀ ਝੋਲੀ ਦੀ ਕੱਟੀ ਆ। ਦੇਖੋ ਕੇਰਾਂ ਦੀ ਮਿੱਤਰੋ ਤੁਸੀਂ, ਰੇਟ ਇਹਦਾ ਵੀ 35,000 ਰੁਪਈਆ ਹੀ ਆ। ਆ 4 ਨੰਬਰ ਤੇ ਜਿਹੜੀ ਕੱਟੀ ਆ, ਇਹਦਾ ਰੇਟ ਵੀ 35,000 ਰੁਪਈਆ ਹੀ ਆ। ਇਹ ਵੀ ਇੰਨੀ ਕੁ ਉਮਰ ਦੀ ਆ, 13-14 ਮਹੀਨਿਆਂ ਦੀ ਉਮਰ ਆ। ਸਾਲ ਤੋਂ 1-2 ਮਹੀਨੇ ਇੱਧਰ ਉੱਧਰ ਕੱਟੀਆਂ ਦੀ ਉਮਰ ਆ। ਤੋਰ ਦੀਂ ਭੈਣੇ ਇਹਨੂੰ ਮਾੜਾ ਜਿਹਾ। ਇਹ ਕੱਟੀ ਦੀ ਸਿੰਗੀ ਸੁੰਗੀ ਬੜੀ ਕਮਾਲ ਆ ਮਿੱਤਰੋ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਬਾਬੇ ਦੀ ਕਿਰਪਾ ਦੇ ਨਾਲ ਨੌਜਵਾਨ ਨਵੀਂ ਪੀੜ੍ਹੀ ਬਹੁਤ ਇਸ ਕਿੱਤੇ ਵਾਲੇ ਪਾਸੇ ਨੂੰ ਆਈ ਆ ਤੇ ਕੱਟੀਆਂ ਜਿਹੜੀਆਂ ਵੱਛੀਆਂ ਤੇ ਕੱਟੀਆਂ ਦੀ ਮੰਗ ਤਾਂ ਕਰਕੇ ਥੋੜੀ ਜਿਹੀ ਅੱਪ ਹੋਈ ਆ ਮਿੱਤਰੋ। ਇਹਦੀ ਝੋਲੀ ਜ਼ਰੂਰ ਵਿਖਾਈਂ ਪੁੱਤ ਇਹਦੀ ਵੀ ਜਾ ਕੇ ਥੱਲੇ ਕੇਰਾਂ ਦੀ। ਇਹ ਥਣ ਲੇਵਾ ਜਿਹੜਾ, ਕਿਉਂਕਿ ਕੱਟੀ ਥਣਾਂ ਦੇ ਨਾਲ ਹੁੰਦੀ ਆ, ਸਿੰਗ ਦੀ ਤੇ ਥਣ ਦੀ ਬਿਊਟੀ ਚੰਗੀ ਹੋਣੀ ਲਾਜ਼ਮੀ ਹੁੰਦੀ ਆ। ਕੱਦ ਤਾਂ ਕੱਟੀ ਨੇ, ਲਿੱਸੀ ਕੱਟੀ ਨੇ ਤਾਂ ਭਰ ਜਾਣਾ ਹੁੰਦਾ, ਰਾਜੀ ਕੱਟੀ ਨੇ ਤਾਂ ਮਾੜੀ ਮੋਟੀ ਲਿੱਸੀ ਹੋ ਜਾਣਾ ਹੁੰਦਾ। ਵਜਨ ਵੱਲੋਂ ਕੱਟੀਆਂ ਓਕੇ ਦੀ ਰਿਪੋਰਟ ਆ। ਇਹ ਪਹਿਲੇ ਨੰਬਰ ਤੇ ਜਿਹੜੀਆਂ ਚਾਰ ਕੱਟੀਆਂ ਖੜੀਆਂ ਹੋਈਆਂ, ਇਹ 35-35 ਹਜ਼ਾਰ ਦੇ ਮੁੱਲ ਵਾਲੀਆਂ, 13 ਤੋਂ 14 ਮਹੀਨਿਆਂ ਦੇ ਵਿਚਕਾਰ ਇਹਨਾਂ ਦੀ ਚਾਰਾਂ ਕੱਟੀਆਂ ਦੀ ਉਮਰ ਆ। ਹੁਣ ਆਪਾਂ ਝੋਟੀ ਦੇ ਬਾਰੇ ਜਾਣਦੇ। ਭੈਣੇ, ਉਹ ਦੁੰਦੀ ਆ ਕਿ ਖੀਰੀ ਹੋਈ ਆ ਹਜੇ?
ਇਹ ਦੋਂਦੀ ਹੈ ਵੀਰੇ।
ਠੀਕ ਆ, ਬਣੀ ਬੁਣੀ ਦੱਸਿਆ ਭੈਣੇ ਕੋਈ?
ਮਹੀਨੇ ਦੀ ਗੱਭ ਕਹਿੰਦੇ ਆ।
ਮਹੀਨੇ ਦੀ ਦੱਸਿਆ ਭੈਣੇ।
ਬਾਕੀ ਆਪਾਂ ਤਾਂ ਖਾਲੀ ਕਰਕੇ ਦੇਵਾਂਗੇ ਬਾਈ।
ਠੀਕ ਆ ਭੈਣੇ, ਠੀਕ ਆ। ਅੱਛਾ, ਤੇ ਇਹ ਕਿੰਨੇ ਦੀ ਦੇ ਦਿਆਂਗੇ ਭੈਣੇ?
ਇਹ ਦੇ ਦਿਆਂਗੇ 50,000 ਰੁਪਏ ਦੀ।
ਠੀਕ ਆ, ਮਾਣ ਤਾਣ ਹੋ ਜੂ ਠੀਕ ਆ ਭੈਣੇ, ਕੱਢਿਓ ਬਾਹਰ, ਤੋਰਿਓ ਮਾੜਾ ਜਿਹਾ।
ਕਰ ਲਾਂਗੇ, ਹਾਂ, ਕਰ ਦਿਆਂਗੇ।
ਬੰਦ ਕਰੀਂ, ਪਿਊਸ ਕਰੀਂ। ਲੈ ਵੀ ਮਿੱਤਰੋ, ਇਹਦਾ ਵੇਖੋ ਕਿਰਾਂ ਦੀ ਇਹਦੀ ਬਰੀਕੀ ਬਰੂਕੀ ਤੁਸੀਂ। ਹੁਣ ਐਨ ਓਕੇ ਦੀ ਰਿਪੋਰਟ ਕਰਦੀ ਹੈ ਨਾ ਹਰ ਪੱਖ ਤੋਂ। ਝੋਟੀ ਗੁੰਦੀ ਪਈ ਆ ਚਾਰੇ ਪਾਸਿਆਂ ਤੋਂ, ਕਿਉਂਕਿ ਵਜਨ ਵਾਲੀ ਝੋਟੀ ਆ, ਜਾਨ ਵਾਲੀ ਝੋਟੀ ਆ। ਝੋਲੀ ਵਿਖਾ ਦੀਂ ਪੁੱਤ ਇਹਦੀ ਵੀ ਇੱਕ ਵਾਰੀ ਐਨ ਥੱਲੋਂ ਥੱਲੋਂ। ਇਹਨੇ ਰਹਿ ਜਾਣਾ ਵਾ, ਇਹਨੇ ਗੱਭ ਹੀ ਨਿਕਲਣਾ ਕਰਮਾਂ ਵਾਲੀ ਨੇ, ਕਿਉਂਕਿ ਇਹਦਾ ਅੰਗ ਬਹੁਤ ਚੰਗੇ ਆ, ਇਹਦੇ ਆਰ ਚੰਗੇ ਆ ਤੇ ਇਹਨੇ ਚੈੱਕ ਪਾਸ ਹੋ ਹੀ ਜਾਣਾ ਵਾ। ਇਹ ਦੋਂਦੀ ਆ ਦੰਦਾਂ ਤੋਂ ਮਿੱਤਰੋ, ਇਹਦੀ ਕੀਮਤ 50,000 ਆ। ਦੂਜੀਆਂ ਕੱਟੀਆਂ ਦੀ ਕੀਮਤ ਸਾਰੀਆਂ ਦੀ 35-35 ਹਜ਼ਾਰ ਆ। ਇਹ ਪੰਜ ਜਾਨਵਰ ਖਰੀਦਣ ਦੇ ਲਈ ਤੁਹਾਨੂੰ ਮਲੂਕੇ ਪਿੰਡ ਦੇ ਵਿੱਚ ਆਉਣਾ ਪਊਗਾ ਤੇ ਮਲੂਕਾ ਪਿੰਡ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ। ਇਸ ਪਿੰਡ ਦੇ ਵਿੱਚ ਸਰਕਾਰੀ ਕੰਨਿਆ ਸਕੂਲ ਦੇ ਕੋਲੇ ਆ ਕੇ ਤੁਸੀਂ ਭੈਣ ਹੁਣਾਂ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ, ਉਸ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰ ਲੈਣਾ ਵਾ ਮਿੱਤਰੋ। ਭੈਣੇ, ਨੰਬਰ ਦਿਆ ਜੇ ਕੇਰਾਂ ਦੀ ਆਪਣਾ ਇੱਕ ਵਾਰੀ।
98722
ਜੀ।
81611।
ਇੱਕ ਵਾਰੀ ਭੈਣੇ ਹੋਰ ਬੋਲ ਦਿਓ।
98722 81611।
ਜੀ। ਠੀਕ ਹੈ ਬਈ, ਇਸ ਨੰਬਰ ਤੇ ਤੁਸੀਂ ਭੈਣ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਓ। ਪੰਜ ਜਾਨਵਰ, ਪੰਜਾਂ ਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।